NawanShahr Sargarmiyan programme ਵਿੱਚ Vasdev Pardesi ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈਕਾਰਾ ਪੌਣਾਹਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਕਲਯੁਗ ਦੇ ਅਵਤਾਰ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ, ਜਿਨ੍ਹਾਂ ਦਾ ਵਿਸ਼ਾਲ ਮੰਦਿਰ ਨਵਾਂ ਸ਼ਹਿਰ ਦੁਆਬਾ, ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਵਿੱਚ ਪੁਚਰਾ ਮੱਲਾ ਮੂਸਾਪੁਰ ਰੋਡ ਤੇ ਬਹੁਤ ਹੀ ਭਗਤਾਂ ਦੇ ਅਥਾਹ ਪਿਆਰ ਦੇ ਨਾਲ ਬਹੁਤ ਹੀ ਸੁੰਦਰ ਬਣਿਆ ਹੋਇਆ, ਜਿਸ ਦੇ ਵਿੱਚ ਵਾਰਸ਼ਿਕ ਭੰਡਾਰਾ, ਇਕਾਹਠਵਾਂ ਵਿਸ਼ਾਲ ਭੰਡਾਰਾ ਸੰਗਤਾਂ ਦੇ ਭਰਪੂਰ ਸਹਿਯੋਗ ਦੇ ਨਾਲ ਅਠਾਰਾਂ ਜਨਵਰੀ ਦਿਨ ਐਤਵਾਰ ਵੀਹ ਸੌ ਛੱਬੀ ਨੂੰ ਬੜੇ ਚਾਵਾਂ ਤੇ ਸੱਧਰਾਂ ਨਾਲ ਕੀਤਾ ਜਾ ਰਿਹਾ ਹੈ। ਅਠਾਰਾਂ ਜਨਵਰੀ ਦਿਨ ਐਤਵਾਰ ਸਵੇਰੇ ਨੌਂ ਵਜੇ ਪੰਡਤ ਜੀ ਹਵਨ ਕਰਾਉਣਗੇ, ਸਵਾ ਗਿਆਰਾਂ ਵਜੇ ਪੂਰਨਾਹੁਤੀ ਪਾਈ ਜਾਵੇਗੀ। ਠੀਕ ਸਾਢੇ ਗਿਆਰਾਂ ਵਜੇ ਬਾਬਾ ਜੀ ਦਾ ਝੰਡਾ ਭਗਤਾਂ ਵੱਲੋਂ ਚਾਵਾਂ ਤੇ ਸੱਧਰਾਂ ਨਾਲ ਬੈਂਡ ਬਾਜਿਆਂ ਨਾਲ ਜਿਹੜੇ ਭਗਤ ਲੈ ਕੇ ਆਉਂਦੇ ਨੇ, ਆਪਣੇ ਕਰ ਕਮਲਾਂ ਨਾਲ ਬਾਬਾ ਜੀ ਦਾ ਝੰਡਾ ਚੜ੍ਹਾਉਣਗੇ। ਉਸ ਤੋਂ ਉਪਰੰਤ ਬਾਬਾ ਜੀ ਨੂੰ ਭੰਡਾਰੇ ਦਾ ਭੋਗ ਪ੍ਰਸ਼ਾਦ ਭੋਗ ਲਗਾਇਆ ਜਾਵੇਗਾ। ਠੀਕ ਸਵਾ ਬਾਰਾਂ ਵਜੇ ਹਿਮਾਚਲ ਦੀ ਸ਼ਾਨ ਬੰਦਨਾ ਧੀਮਾਨ ਆਪਣੇ ਸੁਰਾਂ ਦੀ ਲਹਿਰਾਂ ਦੇ ਨਾਲ ਸਮੂਹ ਭਗਤਾਂ ਲਈ ਬਹੁਤ ਹੀ ਸੁੰਦਰ ਆਵਾਜ਼ ਦੀ ਮਲਕਾ ਬੰਦਨਾ ਧੀਮਾਨ ਬਾਬਾ ਜੀ ਦਾ ਗੁਣਗਾਨ ਕਰਨਗੇ ਤੇ ਡੇਢ ਵਜੇ ਬਾਬਾ ਜੀ ਦਾ ਭੰਡਾਰਾ ਸ਼ੁਰੂ ਹੋ ਜਾਵੇਗਾ। ਨੋਟ, ਸਵੇਰੇ ਸਾਢੇ ਅੱਠ ਵਜੇ ਸਮੂਹ ਸੰਗਤਾਂ ਲਈ ਚਾਹ, ਮਠਿਆਈ, ਪਕੌੜਿਆਂ ਦਾ ਭੰਡਾਰਾ ਵੀ ਭਰਪੂਰ ਚੱਲੇਗਾ। ਸਾਰੀਆਂ ਸੰਗਤਾਂ ਨੂੰ ਪੁਰਜ਼ੋਰ ਬੇਨਤੀ ਕੀਤੀ ਜਾਂਦੀ ਹੈ ਕਿ ਬਾਬਾ ਜੀ ਦੇ ਮੰਦਰ ਅਠਾਰਾਂ ਜਨਵਰੀ ਦੇ ਐਤਵਾਰ ਨੂੰ ਪਹੁੰਚ ਕੇ ਭੰਡਾਰੇ ਵਿੱਚ ਸ਼ਾਮਲ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਲਓ ਤੇ ਆਪਣਾ ਜੀਵਨ ਸਫਲ ਕਰੋ। ਜੈਕਾਰਾ ਪੌਣਾਹਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬਣਾਇਆ ਹੈ। ਪਹਿਲਾਂ ਜੋ ਨਰੇਗਾ ਜਾਂ ਮਨਰੇਗਾ ਕਿਹਾ ਜਾਂਦਾ ਸੀ, ਇਹ ਨਵਾਂ ਕਾਨੂੰਨ ਬਣਾਉਣ ਦੇ ਉੱਤੇ ਇੱਕ ਇਹੋ ਜਿਹਾ ਇਹਨਾਂ ਨੇ ਲਿਫਾਫਾ ਦਿੱਤਾ ਹੈ ਕਿ ਜੇ ਅਸੀਂ ਵਿਰੋਧ ਕਰਾਂਗੇ ਨਰੇਗਾ ਦਾ ਤੇ ਵਿੱਚ ਰਾਮ ਦਾ ਨਾਮ ਆਵੇਗਾ। ਅਸੀਂ ਇਹਨਾਂ ਨੂੰ ਕਵਾਂਗੇ ਵੀ ਸਾਡੇ ਭਗਵਾਨ ਦਾ ਤੁਸੀਂ ਨਾਂ ਜਿਹੜਾ ਆ ਉਹ ਤੁਸੀਂ ਗਲਤ ਇਸਤੇਮਾਲ ਕਰਦੇ ਆ ਤੇ ਤੁਹਾਡੇ ਤੇ ਕੇਸ ਬਣਦਾ, ਤੁਹਾਡੇ ਤੇ ਕੇਸ ਲਾਵਾਂਗੇ। ਦੇਖੋ, ਜਿਹੜੇ ਮਹਾਂਪੁਰਸ਼ ਹੁੰਦੇ ਆ ਉਹਨਾਂ ਦਾ ਆਪਾਂ ਕਿਸੇ ਦਾ ਵਿਰੋਧ ਨਹੀਂ ਕਰਦੇ, ਜਿੰਨੀ ਆਪਾਂ ਸੋਭਾ ਕਰਾਂਗੇ ਓਨਾ ਵਧੀਆ ਹੁੰਦਾ। ਪਰ ਇਹਨਾਂ ਨੇ ਉਸ ਨਾਂ ਨੂੰ ਕਲੰਕਿਤ ਕਰਨ ਦੇ ਲਈ ਸਾਡੇ ਮਜ਼ਦੂਰਾਂ ਦੇ ਉੱਤੇ ਸ਼ੁਰੂ ਕੀਤਾ ਹੈ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਨਰੇਗਾ ਦਾ ਕੰਮ ਹੈ, ਜਿਵੇਂ ਪਹਿਲਾਂ ਵੀ ਨਰੇਗਾ ਮਨਰੇਗਾ ਦਾ ਨਾਮ ਲਿਆ ਜਾਂਦਾ ਸੀ, ਮਹਾਤਮਾ ਗਾਂਧੀ ਗਰੰਟੀ ਰੋਜ਼ਗਾਰ ਨਰੇਗਾ, ਉਹਦੇ ਲਈ ਅਸੀਂ ਜਦੋਂ ਵੀ ਕੋਈ ਸੰਘਰਸ਼ ਕਰਦੇ ਹਾਂ, ਉਹਦੇ ਵਿੱਚ ਮਜ਼ਦੂਰਾਂ ਨੂੰ ਕਈ ਅੜਚਣਾਂ ਆਉਂਦੀਆਂ, ਸਰਕਾਰਾਂ ਕਰਦੀਆਂ। ਅਸੀਂ ਸਰਕਾਰਾਂ ਤੇ ਇਹਨਾਂ ਗੱਲਾਂ ਤੋਂ ਡਰਦੇ ਤਾਂ ਹੈ ਨਹੀਂ ਕਿ ਸਾਨੂੰ ਸਾਡੇ ਤੇ ਕੇਸ ਪਾ ਦੇਣਗੇ ਜਾਂ ਜੇਲ੍ਹੀਂ ਡੱਕਣਗੇ। ਕੋਈ ਗੱਲ ਨਹੀਂ ਇੱਦਾਂ ਦੀ, ਘਰ ਵੀ ਰੋਟੀ ਖਾਣੀ ਹੈ, ਉੱਥੇ ਜਾ ਕੇ ਵੀ ਰੋਟੀ ਖਾਣੀ ਹੈ। ਅੱਜ ਦਾ ਜਿਹੜਾ ਦੋ ਦਿਨ ਦਾ ਪ੍ਰੋਗਰਾਮ ਆ, ਉਹ ਇਹ ਹੈ ਕਿ ਸੈਂਟਰ ਸਰਕਾਰ ਨੇ ਨਰੇਗਾ ਦੇ ਨਾਂ ਤੇ ਜਿਹੜਾ ਕੰਮ ਬੰਦ ਕੀਤਾ ਤੇ ਜਿਹੜਾ ਨਾਂ ਬਦਲਿਆ ਅਤੇ ਨਾਲ ਹੀ ਦੂਸਰੇ ਨੰਬਰ ਤੇ ਇਹ ਕਰ ਦਿੱਤਾ ਕਿ ਪਹਿਲਾਂ ਆਪਾਂ ਪਿੰਡ ਦੇ ਵਿੱਚ ਸਰਪੰਚ ਨੂੰ ਜਾਂ ਜਿਹੜਾ ਆਪਣੇ ਮੇਟ ਹੁੰਦੇ ਸੀ ਉਹਨਾਂ ਨੂੰ ਕਹਿੰਦੇ ਸੀ ਕਿ ਸਾਡਾ ਕੰਮ ਖੁਲਾਓ, ਔਰ ਮੇਟ ਜਿਹੜੇ ਸਰਪੰਚ ਨੂੰ ਕਹਿ ਕੇ ਬੀਡੀਓ ਤੇ ਜਾ ਕੇ ਆਪਣੀ ਗੱਲਬਾਤ ਕਰਕੇ ਉੱਥੋਂ ਪੈਸੇ ਰਖਾ ਲੈਂਦੇ ਸੀ ਤੇ ਉਹਦੇ ਹਿਸਾਬ ਨਾਲ ਸਾਡਾ ਕੰਮ ਚੱਲਦਾ ਸੀ। ਹੁਣ ਇਹ ਜਿਹੜੀ ਸੈਂਟਰ ਸਰਕਾਰ ਨੇ ਨਵਾਂ ਕਾਨੂੰਨ ਲਿਆਂਦਾ ਹੈ, ਇਹਦੇ ਵਿੱਚ ਸਾਡੇ ਲੋਕਾਂ ਨੂੰ ਜਿਹੜਾ ਐਪਲੀਕੇਸ਼ਨ ਦਾ ਅਧਿਕਾਰ ਆ ਇਹ ਵੀ ਖੋਹ ਲਿਆ। ਖੋਹ ਕੇ ਕੀ ਕੀਤਾ ਕਿ ਤੁਸੀਂ ਜਿਹੜੀ ਮੰਗ ਕਰਨੀ ਆ ਸਿੱਧੀ ਸੈਂਟਰ ਤੋਂ ਕਰੋ। ਸੈਂਟਰ ਜਿਹੜੀ ਆ ਸਾਡੇ ਤੋਂ ਪੈਸੇ ਜਿਹੜੇ ਆ ਉਹ ਜਿਹੜੇ ਪਿੰਡ ਨੂੰ ਦੇਣੇ ਆ ਉਹ ਆਪਣੀ ਮਰਜ਼ੀ ਨਾਲ ਦੇਣਗੇ।
ਇਹ ਜਿਹੜਾ ਮਨਰੇਗਾ ਕਾਨੂੰਨ ਨੂੰ ਬਦਲ ਕੇ ਨਵਾਂ ਕਾਨੂੰਨ ਸਰਕਾਰ ਲਿਆਈ ਆ, ਜੀ ਰਾਮ ਜੀ,
ਆਸੇ ਪਾਸੇ ਘੁੰਮਦੇ ਆ ਉਹ ਸਾਰੇ
ਇਹ ਦੇਖਣ ਨੂੰ ਇਦਾਂ ਲੱਗਦਾ ਵੀ ਅੱਗੇ ਨਾਲੋਂ ਵਧੀਆ ਕਾਨੂੰਨ ਆ, ਕਿਉਂਕਿ ਪਹਿਲਾਂ ਸੌ ਦਿਨ ਸੀ, ਹੁਣ ਉਹਨਾਂ ਨੇ ਇੱਕ ਸੌ ਪੱਚੀ ਕਰ ਦਿੱਤੇ।
ਉਹਦੇ ਤੇ ਮੀਡੀਆ ਨੂੰ ਵੀ ਦੇਖਣਾ ਹੈ, ਮੀਡੀਆ ਵੀ ਜਿਹੜਾ ਹੈ
ਦੇਖਣ ਨੂੰ ਲੋਕਾਂ ਨੂੰ ਇਦਾਂ ਲੱਗਦਾ, ਪਰ ਇਹਦੇ ਚ ਸਰਕਾਰ ਨੇ ਜਿਹੜੀ ਆ ਪੰਚਾਇਤਾਂ ਤੋਂ ਇਹ ਖੋਲਿਆ ਸਾਰਾ ਕੁਝ, ਉਹਨੇ ਆਪਣੇ ਸੈਂਟਰ ਨੇ ਆਪ ਉੱਥੇ ਤੈਅ ਕਰਨਾ। ਦੂਜਾ ਇਹ ਆ ਭਈ ਸੱਠ ਰੁਪਈਏ ਸੈਂਟਰ ਨੇ ਪਾਉਣੇ ਆ ਤੇ ਚਾਲੀ ਰੁਪਈਏ ਸੂਬਿਆਂ ਨੇ ਪਾਉਣੇ ਆ, ਜਦੋਂ ਕਿ ਸੂਬਿਆਂ ਦੇ ਕੋਲੋਂ ਪਹਿਲੇ ਜੀ ਐਸ ਟੀ ਵਗੈਰਾ ਤਾਂ ਉਹੀ ਸੈਂਟਰ ਲਈ ਜਾਂਦਾ। ਇਹ ਇੱਕ ਕਿਸਮ ਦੇ ਨਾਲ ਬੰਦ ਹੋਣ ਵਾਲਾ ਹੀ ਇਹ ਹੈਗਾ, ਕਿਉਂਕਿ ਇਹ ਸੂਬੇ ਵਾਲਿਆਂ ਨੇ ਕਹਿਣਾ ਸਾਨੂੰ ਸੈਂਟਰ ਨਹੀਂ ਪੈਸੇ ਭੇਜਦਾ, ਸੈਂਟਰ ਵਾਲਿਆਂ ਨੇ ਕਹਿਣਾ ਅਸੀਂ ਭੇਜਦੇ ਆ, ਸੂਬੇ ਵਾਲੇ ਨਹੀਂ ਪਾਉਂਦੇ। ਇਸ ਕਰਕੇ ਇਹ ਜਿਹੜਾ ਜੀ ਰਾਮ ਜੀ ਆ, ਇਹ ਜਿਹੜਾ ਕਾਨੂੰਨ ਇਹ ਨਹੀਂ ਬਣਾਇਆ, ਇਹ ਇਹਨਾਂ ਨੇ ਕੰਮ ਬੰਦ ਹੋ ਜਾਣਾ ਤੇ ਮਨਰੇਗਾ ਵਰਕਰ ਜਿਹੜੇ ਵਿਹਲੇ ਹੋ ਜਾਣੇ ਆ। ਇਹ ਮਜ਼ਦੂਰਾਂ ਦੇ ਨਾਲ ਸੈਂਟਰ ਨੇ ਬਹੁਤ ਵੱਡਾ ਧੋਖਾ ਕੀਤਾ, ਜੋ ਕਿ ਨਹੀਂ ਚਾਹੀਦਾ। ਅਸੀਂ ਕਹਿੰਦੇ ਆ ਵੀ ਇਹ ਜਿਹੜਾ ਬਿੱਲ ਆ ਰੱਦ ਹੋਣਾ ਚਾਹੀਦਾ, ਪਹਿਲੇ ਵਾਲਾ ਜਿਹੜਾ ਮਨਰੇਗਾ ਬਿੱਲ ਆ ਉਹੀ ਲਾਗੂ ਹੋਣਾ ਚਾਹੀਦਾ। ਤੇ ਜਿਹੜਾ ਸੌ ਦਿਨ ਹੈ ਭਾਵੇਂ ਸੌ ਹੀ ਦਿਓ, ਜਿਹੜੇ ਜੇ ਉਹਦਾ ਪਿਛਲੀ ਐਵਰੇਜ ਕੱਢੀ ਜਾਵੇ ਤੇ ਪਿੱਛੇ ਸਾਰੇ ਸਮੇਂ 'ਚ ਸੌ ਦਿਨ ਕਿਤੇ ਵੀ ਨਹੀਂ ਕੰਮ ਮਿਲਿਆ। ਜਿਹੜੀ ਪੰਜਾਬ ਦੀ ਐਵਰੇਜ ਆਈ ਆ ਉਹ ਚਾਲੀ ਕੁ ਦਿਨ ਦੀ ਆਈ ਆ, ਚਾਲੀ ਤੋਂ ਪੰਜਾਹ ਦੇ ਵਿੱਚ ਵਿੱਚ। ਇਸ ਕਰਕੇ ਉਸੇ ਕਾਨੂੰਨ ਨੂੰ ਲਾਗੂ ਕਰਕੇ ਜੇ ਵਧੀਆ ਢੰਗ ਨਾਲ ਲਾਗੂ ਕਰਕੇ ਚਲਾਇਆ ਜਾਵੇ ਤਾਂ ਚੰਗੀ ਗੱਲ ਆ, ਨਹੀਂ ਤਾਂ ਇਹਨਾਂ ਸਰਕਾਰਾਂ ਨੇ ਇੱਕ ਦੂਏ ਤੇ ਦੋਸ਼ ਦੇ ਕੇ ਇਹਨੂੰ ਬੰਦ ਕਰਨ ਦਾ ਜਿਹੜਾ ਰਾਹ ਆ ਉਹ ਪੱਧਰਾ ਕਰ ਲਿਆ ਹੈਗਾ।
ਅ, ਅਸੀਂ ਅੱਜ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਅ, ਸੂਬਾ ਪੱਧਰੀ ਸੱਦੇ ਤੇ ਜ਼ਿਲ੍ਹਾ ਪੱਧਰੀ ਅੱਜ ਇਕੱਠ ਕਰ ਰਹੇ ਹੈਗੇ ਆ। ਅੱਜ ਸਾਡੇ ਇਕੱਠ ਦੇ ਵਿੱਚ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਅਸੀਂ ਰੋਸ ਮੁਜ਼ਾਹਰਾ ਡੀ ਸੀ ਦਫ਼ਤਰ ਕਰ ਰਹੇ ਹੈਗੇ ਆ, ਕਿਉਂਕਿ ਕੇਂਦਰ ਦੀ ਸਰਕਾਰ ਨੇ ਪਿੱਛੇ ਜੇ ਬਹੁਤ ਸਾਰੇ ਜਿਹੜੇ ਕਾਨੂੰਨ ਜਿਹੜੇ ਨਰੇਗਾ ਮਨਰੇਗਾ ਨੂੰ ਲੈ ਕੇ ਆਂਦੇ ਹੈਗੇ ਆ, ਉਹਦੇ ਨਾਲ ਆਉਣ ਵਾਲੇ ਸਮੇਂ ਵਿੱਚ ਨਰੇਗਾ ਮਜ਼ਦੂਰਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਕੰਮ ਜਿਹੜਾ ਬਿਲਕੁਲ ਠੱਪ ਹੋ ਜਾਣਾ ਹੈਗਾ। ਔਰ ਨਾਲ ਦੀ ਨਾਲ ਹੀ ਕਿਉਂਕਿ ਮਜ਼ਦੂਰਾਂ ਕੋਲ ਨਰੇਗਾ ਤੋਂ ਬਿਨਾਂ ਕੰਮ ਕਰਨ ਲਈ ਕੋਈ ਹੋਰ ਹੈ ਨਹੀਂ ਹੈਗਾ, ਕੋਈ ਵੀ ਰੁਜ਼ਗਾਰ ਮਜ਼ਦੂਰਾਂ ਲਈ ਹੈ ਨਹੀਂ ਹੈਗਾ ਜਾਂ ਕੋਈ ਜਿਹਦੇ ਨਾਲ ਮਜ਼ਦੂਰ ਆਪਣਾ ਪੱਕਾ ਠੱਕਾ ਜਿਹੜਾ ਕੰਮ ਕਰਕੇ ਆਪਣੀ ਰੋਟੀ ਕਮਾ ਸਕਣ। ਕਿਉਂਕਿ ਅਸੀਂ ਇਹ ਪਿਛਲੇ ਲੰਬੇ ਸਮੇਂ ਤੋਂ ਮੰਗ ਕਰਦੇ ਆ ਰਹੇ ਹੈਗੇ ਆ ਵੀ ਮਜ਼ਦੂਰਾਂ ਕੋਲੇ ਆਪਣੀ ਜ਼ਿੰਦਗੀ ਜਿਉਣ ਲਈ ਜਿਹੜੀ ਜ਼ਮੀਨ ਆ, ਇੱਕ ਪੈਦਾਵਾਰੀ ਸਾਧਨ ਆ, ਉਹਦਾ ਹੋਣਾ ਬਹੁਤ ਜ਼ਰੂਰੀ ਆ। ਔਰ ਅਸੀਂ ਇਹ ਮੰਗ ਕਰਦੇ ਹੈਗੇ ਆ ਵੀ ਸਰਕਾਰ ਜਿਹੜਾ ਕਾਨੂੰਨੀ ਤੌਰ ਤੇ ਜਿਹੜਾ ਕਾਨੂੰਨ ਹੈਗਾ ਵੀ ਸਾਢੇ ਸਤਾਰਾਂ ਏਕੜ ਤੋਂ ਵੱਧ ਕੋਈ ਵੀ ਬੰਦਾ ਜ਼ਮੀਨ ਨਹੀਂ ਰੱਖ ਸਕਦਾ, ਉਸ ਕਾਨੂੰਨ ਤਹਿਤ ਮਜ਼ਦੂਰਾਂ ਵਿੱਚ ਜ਼ਮੀਨ ਵੰਡੀ ਜਾਵੇ। ਔਰ ਅਸੀਂ ਇਹ ਮੰਗ ਕਰਦੇ ਆ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਅ, ਜ਼ਿਲ੍ਹਾ ਪ੍ਰਧਾਨ ਮ- ਆਗੂ ਸਾਡੇ ਮੁਕੇਸ਼ ਮਲੌਦ, ਜਿਨ੍ਹਾਂ ਨੂੰ ਅਰੈਸਟ ਅ, ਪਿਛਲੇ ਦਿਨੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ ਹੈਗਾ, ਜਿਹੜੇ ਮਜ਼ਦੂਰਾਂ ਦੀ ਜ਼ਮੀਨੀ ਹੱਕਾਂ ਦੀ ਲੜਾਈ ਲੜਦੇ ਹੈਗੇ ਆ, ਅਸੀਂ ਮੰਗ ਕਰਦੇ ਹੈਗੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਰਿਹਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰਾਂ ਨੂੰ ਮਜ਼ਦੂਰਾਂ ਦਾ ਤਿੱਖਾ ਸੰਘਰਸ਼ ਜਿਹੜਾ ਉਹ ਕੀਤਾ ਜਾਊਗਾ।
ਇਹ ਜਿਹੜਾ ਮਸਲਾ ਹੈ ਅੱਜ, ਇਹ ਜਿਹੜਾ ਨਰੇਗਾ ਮਨਰੇਗਾ ਦਾ ਕੰਮ ਚੱਲਦਾ ਹੁੰਦਾ ਸੀ, ਉਹਦੇ ਤੇ ਇਹਨਾਂ ਨੇ ਕਾਨੂੰਨ ਬਦਲ ਦਿੱਤਾ। ਉਹ ਕਾਨੂੰਨ ਬਦਲ ਦਿੱਤਾ, ਇਹ ਨਹੀਂ ਹੁਣ ਉਹਦਾ ਨਾਂ ਰੱਖਤਾ ਵਿਕਸਿਤ ਵਿਕਸਿਤ ਭਾਰਤ ਜੀ ਰਾਮ ਜੀ। ਚਲੋ ਨਾਂ ਨਾਲ ਸਾਨੂੰ ਕੋਈ ਮਤਲਬ ਨਹੀਂਗਾ, ਨਾ ਹੋਰ ਵੀ ਰੱਖਦਾ, ਮਹਾਂਪੁਰਸ਼ਾਂ ਦੇ ਨਾਂ ਆ ਇਹ, ਇਹ ਉਹਨਾਂ ਨੂੰ ਵੀ ਬਦਨਾਮ ਲੱਗਿਓ ਕਰਨ। ਇਸ ਕਰਕੇ ਸਾਨੂੰ ਚਲੋ ਨਾਂ ਨਾਲ ਨਹੀਂ, ਜਿਹੜਾ ਇਹਨੀ ਬਜਟ ਘਟਾਇਆ ਉਹਦੇ ਵਿੱਚ ਨੱਬੇ ਦੀ ਤੇ ਦਸ ਦੀ ਰੇਸ਼ੋ ਹੁੰਦੀ ਸੀ ਪਹਿਲਾਂ, ਦਸ ਸਟੇਟ ਪਾਉਂਦੀ ਸੀ ਤੇ ਨੱਬੇ ਇਹ ਸੈਂਟਰ ਪਾਉਂਦੀ ਸੀ। ਉਹ ਹੀ ਨਹੀਂ ਘਟਾ ਕੇ ਬਜਟ ਸੱਠ ਚਾਲੀ ਦਾ ਕਰਤਾ। ਸੱਠ ਸੈਂਟਰ ਪਾਊਗੀ, ਚਾਲੀ ਇਹ ਪਾਊਗੇ ਸਟੇਟ ਵਾਲੇ। ਸਟੇਟ ਵਾਲੇ ਪਹਿਲਾਂ ਹੀ ਕਰਜ਼ਾਈ ਆ, ਉਹਨਾਂ ਨੇ ਕਿੱਥੋਂ ਪਾਣੇ ਆ? ਅੱਗੇ ਦਾ ਸੀਗਾ ਵੀ ਨੱਬੇ ਦਸ ਪਾ ਕੇ ਲਿਆਓ, ਉਹਦੇ ਵਿੱਚੋਂ ਆਪਣਾ ਵੀ ਚਲਾਓ ਤੇ ਨਰੇਗਾ ਮਨਰੇਗਾ ਵੀ ਚਲਾਓ। ਹੁਣ ਇਹਨਾਂ ਨੇ ਚਲਾ ਲੈਣਾ ਨਹੀਂ, ਇਹਦੇ ਵਿੱਚ ਜੇ ਬਜਟ ਘਟਦਾ ਤਾਂ ਕੰਮ ਬੰਦ ਹੋ ਜਾਣਾ।
ਸੋ ਇਹਦੇ ਲਈ ਇਹਨਾਂ ਦਾ ਇਹਦਾ ਆਪ ਹੀ ਪਹਿਲਾਂ ਹੀ ਦੂਏ ਕਰਜ਼ਾਈ ਆ। ਇਹਦੇ ਤੇ ਹੁਣ ਜਿੱਦਾਂ ਅਮਲੀ ਨਹੀਂ ਹੁੰਦਾ, ਘਰ ਦੇ ਭਾਂਡੇ ਵੇਚੀ ਜਾਂਦਾ ਤੇ ਫਿਰ ਉਹ ਅਮਲ ਟੁੱਟਦਾ, ਉਹੀ ਹਾਲ ਇਹਨਾਂ ਦਾ ਆ। ਹੁਣ ਇਹ ਤਾਂ ਆਪਣੇ ਘਰ ਦੇ ਸਾਰੇ ਉਹ ਜ਼ਮੀਨਾਂ ਵੇਚਣ ਲੱਗੇ ਹੋਏ ਆ, ਬਿਜਲੀ ਬੋਰਡ ਨੂੰ ਵੇਚਣ ਲੱਗੇ ਹੋਏ ਆ, ਸਾਰਾ ਕੁਝ ਹੀ ਨਹੀਂ ਦਾਅ ਤੇ ਲਾਏ ਆ ਵੇਚਣ ਤੇ। ਸੋ ਇਸ ਕਰਕੇ ਇਹਨਾਂ ਦੇ ਇਹ ਵੱਸ ਦੀ ਗੱਲ ਨਹੀਂ, ਇਹਨਾਂ ਤੋਂ ਇਹ ਚੱਲਣਾ ਨਹੀਂਗਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਵੀ ਇਹ ਜਿਹੜਾ ਨਰੇਗਾ ਮਨਰੇਗਾ ਦਾ ਉਹ ਪਹਿਲਾਂ ਹੀ ਨਰੇਗੇ ਵਾਲਾ ਜਿਹੜਾ ਗਰੰਟੀ ਕਾਨੂੰਨ ਇਹ ਰਹਿਣ ਦੇਣਾ ਚਾਹੀਦਾ, ਇਹਨਾਂ ਨੂੰ ਉਹ ਚਾਲੂ ਰੱਖਣਾ ਚਾਹੀਦਾ। ਇਹਦੇ ਲਈ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੰਚਨ ਅਰੋੜਾ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਸ਼ਹੀਦ ਭਗਤ ਸਿੰਘ ਨਗਰ ਤੋਂ ਅ, ਆਪ ਸਭ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਅਤੇ ਕਾਰਾ ਭਾਰਤ ਸਰਕਾਰ ਵੱਲੋਂ ਲੀਗਲ ਅਡਾਪਸ਼ਨ ਕਿਵੇਂ ਕੀਤੀ ਜਾਂਦੀ ਹੈ, ਉਸ ਦਾ ਕਿਆ ਪ੍ਰੋਸੈਸ ਹੈ, ਉਸ ਬਾਰੇ ਮੈਂ ਤੁਹਾਨੂੰ ਜਾਣੂ ਕਰਵਾਉਣਾ ਚਾਹੁੰਦੀ ਹਾਂ। ਅੱਜ ਕੱਲ੍ਹ ਦੇ ਸਮਾਂ 'ਚ ਕੋਈ ਵੀ ਇਹੋ ਜਿਹਾ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦਾ ਹੈ ਜਾਂ ਫਿਰ ਕੋਈ ਇਹੋ ਜਿਹਾ ਪਰਿਵਾਰ ਜੋ ਬੱਚਿਆਂ ਨੂੰ ਗੋਦ ਵਿੱਚ ਦੇਣਾ ਚਾਹੁੰਦਾ ਹੈ, ਉਹ ਸਭ ਤੋਂ ਪਹਿਲਾਂ ਆਪਣੇ ਸਮਾਜ ਵਿੱਚ ਨਰਸਿੰਗ ਹੋਮ, ਹੋਸਪਿਟਲਸ ਜਾਂ ਡਾਕਟਰਸ ਨਾਲ ਤਾਲਮੇਲ ਕਰਦੇ ਨੇ। ਅਸੀਂ ਦੇਖਦੇ ਹਾਂ ਕਿ ਹੋਸਪਿਟਲਸ ਦੇ ਵਿੱਚ ਜਬ ਡਿਲੀਵਰੀਜ਼ ਹੁੰਦੀਆਂ, ਕੁਝ ਅਨਵਾਂਟਿਡ ਬੱਚੇ ਹੁੰਦੇ ਆ, ਅਨਵੈਡ ਮਦਰਸ ਹੁੰਦੀਆਂ, ਕੁੜੀਆਂ ਹੁੰਦੀਆਂ ਜੋ ਕਿ ਆਪਣੇ ਬੱਚਿਆਂ ਨੂੰ ਨਹੀਂ ਰੱਖਣਾ ਚਾਹੁੰਦੀਆਂ, ਅਤੇ ਦੂਸਰੇ ਪਾਸੇ ਇਹੋ ਜਿਹੇ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦੇ ਹੈ, ਉਹ ਦੋਨੋਂ ਹੀ ਹੋਸਪਿਟਲ ਨਾਲ ਤਾਲਮੇਲ ਕਰਦੇ ਹੋਏ, ਡਾਕਟਰਸ ਨਾਲ ਤਾਲਮੇਲ ਕਰਦੇ ਹੋਏ ਇੱਕ ਹੀ ਜਗ੍ਹਾ 'ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬੱਚੇ ਨੂੰ ਦੂਸਰੇ ਪਰਿਵਾਰ ਨੂੰ ਦੇ ਦਿੱਤਾ ਜਾਂਦਾ ਹੈ, ਜਿੱਥੇ ਕਿ ਜਿਹੜੀ ਕੋਈ ਅਨਵਾਂਟਿਡ ਚਾਈਲਡ ਵਾਲਾ ਪਰਿਵਾਰ ਹੈ ਉਹ ਬੱਚਾ ਦੇ ਦਿੰਦਾ ਹੈ ਅਤੇ ਜਿਹਨੂੰ ਅਡੋਪਸ਼ਨ 'ਚ ਬੱਚਾ ਚਾਹੀਦਾ ਉਸ ਬੱਚੇ ਨੂੰ ਹੋਸਪਿਟਲ ਦੇ ਵਿੱਚ ਹੀ ਗੋਦ ਲੈ ਲੈਂਦਾ। ਬਟ ਇਹ ਪ੍ਰਕਿਰਿਆ ਜੋ ਚਲਦੀ ਆ ਰਹੀ ਹੈ, ਪ੍ਰੈਕਟਿਸ ਜੋ ਸਮਾਜ ਵਿੱਚ ਚਲਦੀ ਆ ਰਹੀ ਹੈ, ਇਹ ਇੱਕ ਗੈਰ ਕਾਨੂੰਨੀ ਪ੍ਰੈਕਟਿਸ ਹੈ। ਇਸ ਦੇ ਤਹਿਤ ਬੱਚਾ ਲੈਣਾ ਗੈਰ ਕਾਨੂੰਨੀ ਹੈ, ਇੱਕ ਓਫੈਂਸ ਹੈ, ਕਾਨੂੰਨ ਦੀ ਨਜ਼ਰ ਦੇ ਵਿੱਚ ਇੱਕ ਜੁਰਮ ਹੈ। ਇਸ ਪ੍ਰੈਕਟਿਸ ਨੂੰ ਘਟਾਉਣ ਦੇ ਲਈ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਕਾਨੂੰਨੀ ਤੌਰ 'ਤੇ ਅਗਰ ਬੱਚਾ ਗੋਦ ਲੈਣਾ ਹੈ ਤੇ ਕਾਰਾ ਦੀ ਸਾਈਟ 'ਤੇ ਜਾ ਕੇ, ਸੈਂਟਰਲ ਅਡੋਪਸ਼ਨ ਰਿਸੋਰਸ ਅਥਾਰਟੀ ਇੱਕ ਐਸੀ ਏਜੰਸੀ ਹੈ ਜੋ ਕਾਨੂੰਨੀ ਰੂਪ ਵਿੱਚ ਬੱਚਿਆਂ ਨੂੰ ਗੋਦ ਵਿੱਚ ਦਿੰਦੀ ਹੈ, ਲੀਗਲ ਤਰੀਕੇ ਨਾਲ ਪ੍ਰੋਸੈਸ ਕਰਦੀ ਹੈ ਹਰ ਇੱਕ ਕੇਸ ਨੂੰ ਔਰ ਉਸ ਦੇ ਤਹਿਤ ਬੱਚੇ ਨੂੰ ਗੋਦ ਦਿੱਤਾ ਜਾਂਦਾ ਹੈ। ਅਗਰ ਕੋਈ ਪਰਿਵਾਰ ਬੱਚੇ ਨੂੰ ਗੋਦ ਲੈਣਾ ਚਾਹੁੰਦਾ ਹੈ, ਉਹ ਬਕਾਇਦਾ ਕਾਰਾ ਦੀ ਸਾਈਟ 'ਤੇ ਜਾ ਕੇ ਆਪਣਾ ਔਨਲਾਈਨ ਰਜਿਸਟ੍ਰੇਸ਼ਨ ਕਰੇ। ਰਜਿਸਟ੍ਰੇਸ਼ਨ ਕਰਨ ਤੋਂ ਲਗਭਗ ਇੱਕ ਮਹੀਨੇ ਦੇ ਅੰਦਰ ਅੰਦਰ ਉਸ ਬੱਚੇ ਦਾ ਕੇਸ ਚਾਈਲਡ ਪ੍ਰੋਟੈਕਸ਼ਨ ਯੂਨਿਟ ਕੋਲ ਹੋਮ ਵੈਰੀਫਿਕੇਸ਼ਨ ਲਈ ਆ ਜਾਂਦਾ ਹੈ। ਪਰਿਵਾਰ ਦੀ ਬਕਾਇਦਾ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਕਿ ਕਿਆ ਉਹ ਪਰਿਵਾਰ ਬੱਚੇ ਨੂੰ ਗੋਦ ਲੈਣ ਦੇ ਲਾਇਕ ਹੈ, ਕਿਆ ਉਹ ਸਰਕਾਰ ਵੱਲੋਂ ਦਿੱਤੇ ਗਏ ਜਿਹੜੀ ਕੰਡੀਸ਼ਨਸ ਹੈ ਉਹਨਾਂ ਨੂੰ ਫੁੱਲਫਿਲ ਕਰਦਾ ਹੈ, ਕ੍ਰਾਈਟੀਰੀਆ ਫੁੱਲਫਿਲ ਕਰਦਾ ਹੈ ਜਾਂ ਨਹੀਂ। ਅਗਰ ਪਰਿਵਾਰ ਕ੍ਰਾਈਟੀਰੀਆ ਨੂੰ ਫੁੱਲਫਿਲ ਕਰਦਾ ਹੈ, ਉਸ ਤੋਂ ਬਾਅਦ ਬੱਚੇ ਦੀ ਹੋਮ ਸਟੱਡੀ ਹੋ ਕੇ, ਵੈਰੀਫਿਕੇਸ਼ਨ ਹੋ ਕੇ ਪਰਿਵਾਰ ਦੀ ਰਿਪੋਰਟਿੰਗ ਕਾਰਾ ਨਵੀਂ ਦਿੱਲੀ ਨੂੰ ਕੀਤੀ ਜਾਂਦੀ ਹੈ ਸਟੇਟ ਗਵਰਨਮੈਂਟ ਦੇ ਰਾਹੀਂ, ਔਰ ਉਸ ਤੋਂ ਬਾਅਦ ਪ੍ਰੋਸੈਸ ਨੂੰ ਫੋਲੋ ਕਰਦੇ ਹੋਏ ਅਸੀਂ ਬੱਚੇ ਨੂੰ ਲੀਗਲੀ ਤਰੀਕੇ ਨਾਲ ਅਡੋਪਸ਼ਨ ਵਿੱਚ ਦਿੰਦੇ ਹਾਂ।
ਦੂਸਰੀ ਤਰਫ ਗੱਲ ਹੋਈ ਕਿ ਕੋਈ ਪਰਿਵਾਰ ਆਪਣੇ ਬੱਚੇ ਨੂੰ ਰੱਖ ਨਹੀਂ ਸਕਦਾ, ਉਸਦੀ ਕੰਡੀਸ਼ਨਸ ਐਸੀਆਂ ਨੇ ਕਿ ਬੱਚੇ ਨੂੰ ਸਾਂਭ ਸੰਭਾਲ ਨਹੀਂ ਕਰ ਸਕਦਾ ਔਰ ਬੱਚੇ ਨੂੰ ਦੇਣਾ ਚਾਹੁੰਦਾ ਹੈ। ਅਸੀਂ ਦੇਖਦੇ ਹਾਂ ਕਈ ਵਾਰ ਇੱਕ ਪਰਿਵਾਰ ਵਿੱਚ ਹੀ ਦੋ, ਤਿੰਨ, ਚਾਰ ਕੁੜੀਆਂ ਜਨਮ ਲੈ ਲੈਂਦੀਆਂ ਨੇ ਔਰ ਉਹ ਗਰੀਬ ਪਰਿਵਾਰ ਹੈ ਤੇ ਉਹ ਬੱਚੇ ਨੂੰ ਨਹੀਂ ਰੱਖ ਸਕਦਾ। ਉਸ ਕੇਸ ਵਿੱਚ ਅਸੀਂ ਦੇਖਦੇ ਹਾਂ ਸਮਾਜ ਵਿੱਚ ਪੰਜਾਹ ਹਜ਼ਾਰ, ਲੱਖ ਰੁਪਇਆ ਦੇ ਕੇ ਬੱਚੇ ਨੂੰ ਦੂਸਰੇ ਪਰਿਵਾਰ 'ਚ ਗੋਦ ਦੇ ਦਿੱਤਾ ਜਾਂਦਾ ਹੈ, ਜੋ ਕਿ ਗਲਤ ਪ੍ਰੈਕਟਿਸ ਹੈ। ਇਸ ਤਰੀਕੇ ਇਸ ਜਗ੍ਹਾ 'ਤੇ ਵੀ ਅਗਰ ਇਹੋ ਜਿਹੇ ਕੋਈ ਕੇਸਿਸ ਹੁੰਦੇ ਹੈ ਤੇ ਉਹ ਬਕਾਇਦਾ ਅਡੋਪਸ਼ਨ ਰੈਗੂਲੇਸ਼ਨਸ ਦੀ ਧਾਰਾ ਸੱਤ ਚਾਰ ਅਤੇ ਨੌ ਚਾਰ ਦੇ ਤਹਿਤ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਯਾਨੀ ਕਿ ਮੇਰੇ ਆਫਿਸ ਜਾਂ ਫਿਰ ਬਾਲ ਭਲਾਈ ਕਮੇਟੀ ਆਫਿਸ ਵਿੱਚ ਰਿਪੋਰਟ ਕਰ ਸਕਦੇ ਨੇ। ਅਗਰ ਕੋਈ ਬੱਚਾ ਆਪਣਾ ਨਹੀਂ ਰੱਖ ਸਕਦਾ, ਬਕਾਇਦਾ ਉਸ ਬੱਚੇ ਨੂੰ ਸਰੈਂਡਰ ਕੀਤਾ ਜਾਏਗਾ ਫੈਮਿਲੀ ਦੇ ਵੱਲੋਂ, ਸਰੈਂਡਰ ਡੀਡ ਬਣਾਈ ਜਾਏਗੀ। ਔਰ ਸਰੈਂਡਰ ਕਰਨ ਤੋਂ ਬਾਅਦ ਵੀ ਅਗਰ ਬੱਚਾ ਦੋ ਸਾਲ ਤੱਕ ਦੀ ਉਮਰ ਤੱਕ ਦਾ ਹੈਗਾ ਤਾਂ ਦੋ ਮਹੀਨੇ ਦਾ ਸਮਾਂ, ਅਗਰ ਦੋ ਸਾਲ ਤੋਂ ਉੱਪਰ ਦਾ ਹੈਗਾ ਤਾਂ ਚਾਰ ਮਹੀਨੇ ਦਾ ਸਮਾਂ ਹੁੰਦਾ ਹੈ ਇੱਕ ਪਰਿਵਾਰ ਕੋਲ ਕਿ ਉਹ ਆਪਣੇ ਡਿਸੀਜਨ ਨੂੰ ਰਿਵਿਊ ਕਰ ਸਕੇ, ਦੇਖ ਸਕੇ ਕਿ ਕਿਆ ਵਾਕਿਆ ਹੀ ਉਹ ਬੱਚੇ ਨੂੰ ਦੇਣਾ ਚਾਹੁੰਦਾ ਅਡੋਪਸ਼ਨ 'ਚ। ਔਰ ਅਗਰ ਉਹ ਰਿਵਿਊਇੰਗ ਟਾਈਮ ਤੋਂ ਬਾਅਦ ਵੀ ਉਸੇ ਡਿਸੀਜਨ 'ਤੇ ਖੜ੍ਹਾ ਹੈ, ਸਟ੍ਰਿਕਟ ਹੈ ਕਿ ਯੈਸ, ਮੈਂ ਆਪਣਾ ਬੱਚਾ ਨਹੀਂ ਦੇਖ ਸਕਦਾ, ਇਹਨੂੰ ਮੈਂ ਅਡੋਪਸ਼ਨ ਵਿੱਚ ਦੇਣਾ ਚਾਹੁੰਦਾ ਹਾਂ, ਤਾਂ ਉਸ ਬੱਚੇ ਨੂੰ ਸਰੈਂਡਰ ਕਰਵਾ ਕੇ ਬਕਾਇਦਾ ਲੀਗਲ ਅਡੋਪਸ਼ਨ ਪ੍ਰੋਸੈਸ ਵਿੱਚ ਪਾਇਆ ਜਾਂਦਾ ਹੈ। ਤਾਂ ਮੇਰੀ ਰਿਕੁਐਸਟ ਹੈ ਪਬਲਿਕ ਨੂੰ, ਅਪੀਲ ਹੈ ਕਿ ਲੀਗਲ ਪ੍ਰੋਸੈਸ ਨੂੰ, ਜੋ ਲੀਗਲ ਅਡੋਪਸ਼ਨ ਦਾ ਪ੍ਰੋਸੈਸ ਹੈ, ਉਸ ਨੂੰ ਪ੍ਰਮੋਟ ਕੀਤਾ ਜਾਵੇ। ਜੋ ਇਲੀਗਲ ਪ੍ਰੈਕਟਿਸਿਸ ਚੱਲ ਰਹੀਆਂ, ਜੋ ਨਰਸਿੰਗ ਹੋਮਸ ਹੈ, ਹੋਸਪਿਟਲਸ ਹੈ, ਡਾਕਟਰਸ ਦੇ ਰਾਹੀਂ ਇਹ ਚੀਜ਼ ਚੱਲ ਰਹੀ ਹੈ, ਇਸ ਚੀਜ਼ ਨੂੰ ਅਸੀਂ ਘਟਾਈਏ, ਇਸ ਪ੍ਰੈਕਟਿਸ ਨੂੰ ਅਸੀਂ ਘੱਟ ਕਰੀਏ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਜੈ ਬਾਬੇ ਦੀ। ਮੈਂ ਰੋਸ਼ਨ ਪ੍ਰਿੰਸ ਸਾਰੇ ਭਗਤਾਂ ਨੂੰ ਸਨਿਮਰ ਬੇਨਤੀ ਕਰਦਾ ਕਿ ਮੰਦਿਰ ਜੰਡ ਸਾਹਿਬ ਜੀ ਦੇ ਵਿੱਚ ਬਾਬਾ ਜੀ ਦਾ ਆਪਾਂ ਕੀਰਤਨ ਰਲ ਮਿਲ ਕੇ ਕਰਨਾ ਸਾਰਿਆਂ ਨੇ। ਜਿਹੜੀ ਤਰੀਕ ਹੈ ਉਹ ਹੈ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ। ਸੋ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਵੀ, ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਿੰਡ ਜੇਠੂ ਮਾਜਰਾ, ਅ, ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ। ਸੋ ਆਪਾਂ ਸਾਰਿਆਂ ਨੇ ਮਿਲ ਕੇ ਬਾਬਾ ਜੀ ਦਾ ਕੀਰਤਨ ਕਰਨਾ। ਬਹੁਤ ਸਾਰੇ ਭਜਨ ਨਵੇਂ-ਨਵੇਂ ਵੀ ਮੈਂ ਲੈ ਕੇ ਆ ਰਿਹਾ ਤੇ ਕੁਝ ਪੁਰਾਣੇ ਜਿਹੜੇ ਭਜਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹ ਵੀ ਤੁਹਾਨੂੰ ਸੁਣਾਉਂਗਾ। ਸੋ ਸਾਰੇ ਜ਼ਰੂਰ ਆਇਓ, ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਅ, ਕਮੇਟੀ ਨੂੰ ਔਰ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਜੈ ਬਾਬੇ ਦੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।